ਐਸਐਸਪੀ, ਇਨਸਾਫ ਤੈਨੂੰ ਸ਼ਾਮ ਤੱਕ ਕਰਕੇ ਦਿਖਾ ਦਿਆਂਗੇ ਕੀ ਭਾਅ ਵਿਕਦੀ ਹੈ। ਤੁਹਾਡੀ ਜ਼ਿੰਮੇਵਾਰੀ ਕੀ ਹੈ? ਸਿਰਫ ਲੋਕਾਂ ਦੇ ਡੰਡਾ ਚੜਾਉਣਾ? ਇੱਕ ਮਹੀਨੇ ਤੋਂ ਉੱਪਰ ਹੋ ਗਏ, ਤੁਹਾਡੇ ਕੋਲ ਨਾਮਜ਼ਦ ਦੋਸ਼ੀ ਪਕੜੇ ਤੱਕ ਨਹੀਂ ਗਏ। ਇਹ ਮਾਮਲਾ ਇੱਥੇ ਹੀ ਨਹੀਂ, ਹਰ ਪਾਸੇ ਹੈ। ਚੌਕੇ ਦਾ ਮਾਮਲਾ, ਆਦਰਸ਼ ਸਕੂਲ ਦੇ ਅਧਿਆਪਕ 70% ਸਰਕਾਰ ਪਾਉਂਦੀ ਹੈ, ਉਹਦੇ ਚ ਹਿੱਸਾ 30% ਪ੍ਰਾਈਵੇਟ ਹੈ। ਅਧਿਆਪਕਾਂ ਨੂੰ ਤਨਖਾਹਾਂ ਨਹੀਂ ਦਿੱਤੀਆਂ ਜਾਂਦੀਆਂ, ਸਾਡੇ ਹੀ ਭੈਣ ਭਰਾ ਨੇ। 30,000 ਦੇ ਕੇ 20,000 ਮੇਜ਼ ਦੇ ਥੱਲੋਂ ਦੀ ਲੈ ਲੈਣਾ। ਅੱਜ 10,000 ਨਾਲ ਕੋਈ ਗੁਜ਼ਾਰਾ ਨਹੀਂ ਹੁੰਦਾ। ਆ ਰਮਨ ਅਰੋੜੇ ਦੇ ਘਰੋਂ ਕਿੰਨੇ ਨਿਕਲੇ ਨੇ, ਇਹਦੀ ਚੰਗੀ ਤਰ੍ਹਾਂ ਜਾਂਚ ਹੋ ਜੇ ਤਾਂ ਪਤਾ ਲੱਗ ਜੇ। ਚੇਤਨ ਜੋੜੇ ਮਾਜਰੇ ਦੀ ਮੰਤਰੀ ਦੀ ਕੁਰਸੀ ਕਿਉਂ ਖੋਈ ਹੈ? ਹਵਾਲੇ ਦਾ ਕਿੰਨਾ ਕਾਰੋਬਾਰ ਹੈ? ਕੂੜਾ ਵੈਨ ਜਿਹਨੂੰ ਕਹਿੰਦੇ, ਗੱਡੇ ਭਰ ਭਰ ਕੇ ਆਪਣੇ ਘਰਾਂ 'ਚ ਸੁੱਟਣ ਲੱਗੇ ਹੋਏ ਨੇ ਹੁਣ ਆਪ ਦੇ ਐਮਐਲਏ। ਭ੍ਰਸ਼ਟਾਚਾਰ 'ਚ ਲੱਕ ਲੱਕ ਡੁੱਬੇ ਹੋਏ ਨੇ ਔਰ 10,000 'ਚ ਕਹਿੰਦੇ ਨੇ ਸਾਡੇ ਧੀਆਂ ਪੁੱਤ ਗੁਜ਼ਾਰਾ ਕਰ ਲੈਣ। ਇਸ ਗੱਲ ਤੇ ਸੰਘਰਸ਼ ਸੀ ਔਰ ਉਹਨਾਂ ਨੂੰ ਉੱਥੋਂ ਪਾਸੇ ਹਟਾਇਆ ਗਿਆ। ਉਸ ਸਕੂਲ ਦਾ ਨਤੀਜਾ ਬਾਕੀ ਸਕੂਲਾਂ ਤੋਂ ਉੱਪਰ ਦੀ ਆਇਆ। ਜਿਹੜਾ ਕਹਿੰਦੇ ਵੀ ਮਾੜਾ ਪੜਾਉਂਦੇ ਨੇ, ਪੜਾਉਂਦੇ ਨਹੀਂ ਸੀ, ਪਰ ਹੁਣ ਕੀ ਹੈ? ਤਿੰਨ ਕਹਿੰਦੇ ਆਗੂ ਨਹੀਂ ਰੱਖਣੇ। ਜੇ ਲੋਕ ਅੱਜ ਕਿਸਾਨ ਜਥੇਬੰਦੀਆਂ ਕੋਲੇ ਆਉਂਦੇ ਨੇ, ਕਿਉਂਕਿ ਸਿਸਟਮ 'ਚ ਨਿਆਂ ਨਹੀਂ ਮਿਲਦਾ। ਸਿਸਟਮ 'ਚ ਪੁਲਿਸ ਹੈ ਜਿਹੜੀ, ਉਹ ਐਮਐਲਏ ਦੀਆਂ ਜੇਬ 'ਚ, ਮੰਤਰੀਆਂ ਦੀ ਜੇਬ 'ਚ ਰਿਸ਼ਵਤ ਚੱਲਦੀ ਆ। ਕੋਈ ਥਾਣੇ ਕਚਹਿਰੀ 'ਚ ਕੰਮ ਨਹੀਂ ਹੁੰਦਾ ਲੋਕਾਂ ਦਾ, ਤਾਂ ਲੋਕ ਕਿਸਾਨ ਜਥੇਬੰਦੀਆਂ ਕੋਲੇ ਆਉਂਦੇ ਨੇ। ਉਹ ਅਧਿਆਪਕ ਵੀ ਆਏ। ਜੇ ਕਿਸਾਨ ਲਹਿਰ ਪਿੱਠ ਤੇ ਗਈ ਤਾਂ ਡੰਡਾ ਵਾਹਿਆ ਗਿਆ, ਕਿਸਾਨ ਆਗੂ ਜੇਲ੍ਹਾਂ 'ਚ ਨੇ, ਹਾਲੇ ਤੱਕ ਨਹੀਂ ਛੱਡੇ ਗਏ। ਮੇਰਾ ਵੀਰ ਉਰੋਂ ਕਹਿੰਦਾ ਸੀ, ਹਾਲਾਂਕਿ ਗੁਰਮੀਤ ਵੀਰ ਨੇ ਗੱਲ ਸਪਸ਼ਟ ਕੀਤੀ ਆ, ਪੰਜਾਬ ਨੂੰ ਇੰਡਸਟਰੀ ਦੀ, ਫੈਕਟਰੀਆਂ ਦੀ ਲੋੜ ਹੈ, ਪਰ ਅਸੀਂ ਸਮਝਦੇ ਹਾਂ ਕਿ ਫੈਕਟਰੀਆਂ ਦੇ ਮਾਮਲੇ 'ਚ ਵੀ ਅਸੀਂ ਇੱਕ ਪੂਰਾ ਨਿਰਣਾ ਰੱਖਦੇ ਹਾਂ ਕਿ ਫੈਕਟਰੀ ਦਾ ਸਮਾਜ ਦੇ ਵੱਖ-ਵੱਖ ਵਰਗਾਂ ਤੇ, ਸਾਡੇ ਲੋਕਾਂ ਦੀ ਸਿਹਤ ਤੇ, ਜਾਨਵਰਾਂ ਦੀ ਸਿਹਤ ਤੇ, ਸਾਡੀ ਜ਼ਮੀਨ ਤੇ, ਸਾਡੇ ਪਾਣੀ ਤੇ ਮਾੜਾ ਅਸਰ ਨਾ ਪਵੇ, ਵਾਤਾਵਰਣ ਖਰਾਬ ਨਾ ਹੋਵੇ, ਉਸ ਤਰ੍ਹਾਂ ਦੀਆਂ ਫੈਕਟਰੀਆਂ ਚਾਹੁੰਦੇ ਹਾਂ ਅਸੀਂ। ਸਰਕਾਰ ਉਸ ਤਰ੍ਹਾਂ ਦੀ ਨਹੀਂ ਲਾ ਰਹੀ। ਆਹ ਅਖਾੜੇ ਦੇ ਵਿੱਚ ਜਿਹੜਾ ਬਾਇਓਗੈਸ ਫੈਕਟਰੀ ਹੈ, 55 56 ਲੱਗਣੀਆਂ ਪੰਜਾਬ 'ਚ।
ਲੋਕ ਵਿਰੋਧ ਕਰ ਰਹੇ ਨੇ। ਮੈਂ ਉਸ ਗੱਲ 'ਚ ਨਹੀਂ ਜਾਂਦਾ ਕਿ ਹਾਲੇ ਕੋਈ ਸਟੱਡੀ ਨਹੀਂ ਹੈ ਕਿ ਉਹ ਕੈਂਸਰ ਫੈਲਾਊ ਜਾਂ ਨਹੀਂ ਫੈਲਾਊ, ਪਰ ਸਵਾਲ ਲੋਕਾਂ ਦਾ ਜਾਇਜ਼ ਹੈ। ਸਵਾਲ ਕੀ ਹੈ ਕਿ ਜਿਹੜਾ ਜਿਸ ਤਰ੍ਹਾਂ ਗੋਬਰ ਗੈਸ ਬਣਾਉਂਦੇ ਆਪਾਂ, ਇਸ ਤਰ੍ਹਾਂ ਪਰਾਲੀ ਨੂੰ ਸਾੜ ਕੇ, ਬਣਾ ਕੇ, ਯੂਜ਼ ਕਰਕੇ, ਵਰਤੋਂ ਕਰਕੇ ਗੈਸ ਬਣਾਉਣੀ ਆ, ਸੀਐਨਜੀ ਟਾਈਪ ਬਾਇਓਗੈਸ, ਉਹ ਜਿਹੜਾ ਮਟੀਰੀਅਲ ਵੇਸਟ ਹੋਣਾ, ਜਿਹੜੀ ਰਹਿੰਦ ਖੂੰਹਦ ਹੈ, ਉਹਦੇ ਚ ਕੈਮੀਕਲ ਪਾ ਕੇ ਉਹਨੂੰ ਖਤਮ ਕਰਨਾ। ਇਹ ਕੈਮੀਕਲ ਦਾ ਸਾਡੇ ਲੋਕਾਂ ਤੇ ਕੀ ਅਸਰ ਹੋਣਾ, ਉਸ ਮੁਤਾਬਕ ਉਹਦੀ ਗ੍ਰੇਡਿੰਗ ਹੋਣੀ ਹੈ, ਉਸ ਮੁਤਾਬਕ ਪਤਾ ਲੱਗਣਾ ਕਿ ਕਿਹੜੇ ਕੈਟਾਗਰੀ ਦੀ ਫੈਕਟਰੀ ਹੈ, ਕਿੱਥੇ ਲੱਗਣੀ ਚਾਹੀਦੀ ਹੈ ਔਰ ਇਸ ਨੂੰ ਹੋਰ ਚੀਜ਼ਾਂ ਕੀ ਕਰਨ ਦੀ ਲੋੜ ਹੈ। ਇਹ ਜਿਹੀ ਕੋਈ ਵਿਗਿਆਨਕ ਸਟੱਡੀ ਨਹੀਂ ਕਰਾਈ ਸਰਕਾਰ ਨੇ, ਕੋਈ ਵਿਗਿਆਨਕ ਮੁਲਾਂਕਣ ਨਹੀਂ ਕਰਾਇਆ, ਮਾਹਿਰਾਂ ਤੋਂ ਕੋਈ ਮੁਲਾਂਕਣ ਨਹੀਂ ਕਰਾਇਆ। ਅਖਾੜੇ ਦੀ ਕਮੇਟੀ ਇਹ ਮੰਗਦੀ ਹੈ ਕਿ ਮੁਲਾਂਕਣ ਕਰਾ ਦਿਓ। ਸਰਕਾਰ ਮੁਲਾਂਕਣ ਨਹੀਂ ਕਰਾਉਣ ਗਈ।